ਹਾਂਜੀ ਸਾਥੀਓ, ਪਿੰਡ ਹਰੀਪੁਰਾ ਜਗਜੀਤ ਨਗਰ ਦੇ ਵਿੱਚ ਅਰਜੁਨ ਜੀ ਚੌਟਾਲਾ, Arjun Singh Chautala ਜੀ ਜੋ ਇਨੈਲੋ ਪਾਰਟੀ ਵੱਲੋਂ ਖੜੇ ਨੇ ਕੈਂਡੀਡੇਟ, ਉਹ ਪਹੁੰਚ ਚੁੱਕੇ ਨੇ ਪਿੰਡ ਜਗਜੀਤ ਨਗਰ। ਜੋ ਭਾਈ ਚੰਨਣ ਸਿੰਘ, ਬਾਪੂ ਚੰਨਣ ਸਿੰਘ ਜੀ, ਜੋ ਕਿ ਬਾਪੂ ਦੇਵੀ ਲਾਲ ਜੀ ਦੇ ਭਰਾ ਬਣੇ ਸੀ ਬਹੁਤ ਪਹਿਲਾਂ, ਜਦੋਂ ਕਿ ਇਨੈਲੋ ਪਾਰਟੀ ਹੋਂਦ ਵਿੱਚ ਆਈ ਉਦੋਂ ਉਹਨਾਂ ਦੇ ਭਰਾ ਬਣੇ ਸੀ, ਪੱਗਵਿੱਟ ਭਰਾ। ਜਦੋਂ ਕਿ ਇਸ ਏਰੀਏ ਦੇ ਵਿੱਚ ਉਹਨਾਂ ਦੀ ਕੋਈ ਚੱਲ ਬਲ ਨਹੀਂ, ਨਵੀਂ ਪਾਰਟੀ ਹੋਂਦ ਦੇ ਵਿੱਚ ਆਈ ਇਨੈਲੋ ਪਾਰਟੀ, ਉਹਨਾਂ ਦਿਨਾਂ ਦੇ ਵਿੱਚ ਬਾਪੂ ਚੰਨਣ ਸਿੰਘ ਜੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ। ਪਹਿਲੇ ਬੰਦੇ ਸੀ ਜਿਹੜੇ ਇਨੈਲੋ ਪਾਰਟੀ ਦੇ ਨਾਲ ਜੁੜੇ ਸੀ। ਅੱਜ ਅਰਜੁਨ ਜੀ ਉਹਨਾਂ ਦੇ ਘਰ ਪਹੁੰਚੇ ਆ ਤੇ ਉਹਨਾਂ ਦੇ ਘਰੇ ਜੋਰਾਂ ਸ਼ੋਰਾਂ ਨਾਲ ਸਵਾਗਤ ਕੀਤਾ ਜਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਅਰਜੁਨ ਜੀ ਉਹਨਾਂ ਦੇ ਘਰੇ ਐਂਟਰੀ ਕਰ ਚੁੱਕੇ ਨੇ। ਹਾਂਜੀ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਸਾਰੇ ਲੋਕ, ਪਿੰਡ ਦੇ ਲੋਕ, ਆਲੇ ਦੁਆਲੇ ਜਿੰਨੇ ਵੀ ਉਹਨਾਂ ਦੇ ਸਾਥੀ ਇਨੈਲੋ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਰੇ ਉਹਨਾਂ ਦੇ ਘਰੇ ਤੁਸੀਂ ਦੇਖ ਸਕਦੇ ਹੋ। ਇਹ ਅੱਜ ਉਹਨਾਂ ਦੇ ਘਰੇ ਪਹੁੰਚੇ ਨੇ। ਪੁਰਾਣੇ ਵਰਕਰ ਜਿਹੜੇ ਵੀ ਸੀ, ਉਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ ਅੱਜ ਦੌਰਾ ਸੀ ਬਾਈ Arjun Chautala ਜੀ ਦਾ, ਇਹ ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਹਾਰ ਪਾ ਕੇ, ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ ਬਾਈ ਅਰਜੁਨ ਜੀ ਚੌਟਾਲਾ ਜੀ ਦਾ। ਇਹ ਤੁਸੀਂ ਦੇਖ ਸਕਦੇ ਹੋ ਅੰਕਲ ਕਸ਼ਮੀਰ ਸਿੰਘ ਜੀ ਕਰੀਵਾਲਾ ਪਿੰਡ ਤੋਂ ਆ, ਗੁਰਪ੍ਰੀਤ ਗਿੱਲ ਜੀ, ਇਹ ਭਾਜੀ ਹਰਮੀਤ ਜੀ ਸੰਤ ਨਗਰ ਤੋਂ, ਇਹ ਸਾਰੇ ਇੱਥੇ ਪਹੁੰਚੇ। ਹੋਰ ਵੀ ਉਹਨਾਂ ਦੇ ਸਾਥੀ ਜੋ ਵੀ ਪਿੰਡ ਜਗਜੀਤ ਨਗਰ ਦੇ ਆਸੇ-ਪਾਸੇ ਸਾਰੇ ਇੱਥੇ ਪਹੁੰਚੇ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਬਾਪੂ ਚੰਨਣ ਸਿੰਘ ਜੀ ਦੇ ਘਰੇ ਪਹੁੰਚੇ ਆ। ਉਹਨਾਂ ਦੇ ਬੇਟੇ ਬਲਦੇਵ ਸਿੰਘ ਜੀ ਵੀ, ਉਹਨਾਂ ਦੇ ਪੋਤਰੇ ਬਾਪੂ ਚੰਨਣ ਸਿੰਘ ਜੀ ਤੇ ਗਿਆਨ ਸਿੰਘ ਜੀ, ਉਹ ਉਹਨਾਂ ਦੇ ਬਰਾਬਰ ਬੈਠੇ। ਬਾਈ ਅਰਜੁਨ ਸਿੰਘ ਜੀ ਚੌਟਾਲਾ ਉਹਨਾਂ ਦੇ ਘਰੇ ਪਹੁੰਚੇ ਅੱਜ, ਤੇ ਇਹ ਤੁਸੀਂ ਦੇਖ ਸਕਦੇ।
ਇਹ ਜੜਾ ਨੇ, ਅਸੀਂ ਤਾਂ ਪੱਤੇ ਆ ਇਹਨਾਂ ਦੇ ਜਿਹੜਾ ਇਹ
ਪੁਰਾਣੀ ਇਨੈਲੋ ਸਾਰੀ ਇਕੱਠੀ ਹੋ ਗਈ ਹੈ ਜੀ।
ਹਾਂਜੀ ਸਾਥੀਓ, ਸ- ਸਰ ਅਰਜੁਨ ਜੀ ਸਾਡੇ ਨਾਲ ਜੁੜੇ। ਸਰ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਇਹ ਸਰ, ਅੱਜ ਬਾਪੂ ਚੰਨਣ ਸ- ਜੀ ਦੇ ਘਰੇ ਆ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਮੈਨੂੰ ਤਾਂ ਬੜਾ ਚੰਗਾ ਮਹਿਸੂਸ ਹੋ ਰਿਹਾ ਕਿਉਂਕਿ ਸਾਡੇ ਬੜੇ ਪੁਰਾਣੇ ਰਿਸ਼ਤੇ ਨੇ, ਚੌਟਾਲਾ ਸਾਹਿਬ ਦੇ, ਵੱਡੇ ਚੋਈ ਸਾਹਿਬ ਦੇ ਰਹੇ ਹੋਏ ਨੇ, ਤੇ ਜਦੋਂ ਆਪਣੀ ਕੋਈ ਸ਼ੁਭ ਸ਼ੁਰੂਆਤ ਕਰੀਦੇ ਤਾਂ ਆਪਣੇ ਤੋਂ ਕਰੀਦੇ। ਇਸ ਕਰਕੇ ਜੀ ਅਸੀਂ ਆਪਣੇ ਪੁਰਾਣੇ ਘਰ 'ਚ ਆਏ ਨੇ ਤੇ ਸਾਰੇ ਸਾਥੀਆਂ ਨਾਲ ਬੜਾ ਸਾਨੂੰ ਚੰਗਾ ਲੱਗਿਆ ਤੇ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਚਲਾਂਗੇ।
ਸਰ, ਤੁਹਾਨੂੰ ਪਤਾ ਕਿ ਬਾਪੂ ਚੰਨਣ ਸਿੰਘ ਬਾਪੂ ਦੇਵੀ ਲਾਲ ਜੀ ਦੇ ਪੱਗਵਟ ਭਰਾ ਬਣੇ ਸੀ, ਜਦੋਂ ਇਨੈਲੋ ਪਾਰਟੀ ਹੋਂਦ ਵਿੱਚ ਆਈ, ਪਹਿਲੇ ਇਨਸਾਨ ਸੀ ਜਿਹੜੇ ਇਨੈਲੋ ਪਾਰਟੀ ਨਾਲ ਜੁੜੇ।
ਆਈ ਤਾਂ ਕਿ ਮੈਂ ਕਹਿੰਦਾ ਸਾਡੇ ਰਿਸ਼ਤੇ ਵੱਡੇ ਚੋਈ ਸਾਹਿਬ ਦੇ ਸਮੇਂ ਦੇ ਨੇ ਤੇ ਸਾਡਾ ਫਰਜ਼ ਪਹਿਲਾਂ ਇਹੀ ਬਣਦਾ ਕਿ ਜੀ ਅਸੀਂ ਇਸ ਰਿਸ਼ਤੇ ਨੂੰ ਅੱਗੇ ਵਧਾਈਏ ਤੇ ਰਿਸ਼ਤਿਆਂ ਨੂੰ ਅਸੀਂ ਅੱਗੇ ਵਧਾਉਣ ਲਈ, ਇਹਨਾਂ ਨੂੰ ਮਜ਼ਬੂਤੀ ਦੇਣ ਲਈ ਅਸੀਂ ਆਏ ਹਾਂ।
ਸਰ, ਤੁਸੀਂ ਪਿੰਡਾਂ ਦੇ ਵਿੱਚ ਗਏ, ਉਹ ਲੋਕਾਂ ਦਾ ਕਿਵੇਂ ਦਾ ਰਿਸਪੌਂਸ ਆ ਰਿਹਾ?
ਦੇਖੋ ਜੀ, ਬਹੁਤ ਚੰਗਾ ਰਿਸਪੌਂਸ ਆ ਰਿਹਾ ਹੈ। ਜਿੱਥੇ ਵੀ ਅਸੀਂ ਜਾਂਦੇ ਹਾਂ ਸਾਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ ਹੈ, ਮ- ਮਾਤਾਵਾਂ ਦਾ ਆਸ਼ੀਰਵਾਦ ਮਿਲਦਾ ਹੈ, ਸਾਡੇ ਯੁਵਾ ਸਾਥੀ ਨੇ ਉਹਨਾਂ ਦਾ ਸਾਨੂੰ ਬੜਾ ਪ੍ਰੇਮ ਪਿਆਰ ਮਿਲਦਾ ਹੈ ਤਾਂ ਬੜਾ ਚੰਗਾ ਲੱਗ ਰਿਹਾ ਜੀ।
ਤੇ ਸਰ, ਕਿਹਦੇ ਨਾਲ ਟੱਕਰ ਮੰਨਦੇ ਤੁਸੀਂ ਆਪਣੀ?
ਸਾਡੀ ਕੋਈ ਟੱਕਰ ਨਹੀਂ ਕਿਹਦੇ ਨਾਲ। ਅਸੀਂ ਵੱਡੇ ਚੋਈ ਸਾਹਿਬ ਦੇ ਉਹਨਾਂ ਦੇ ਸੈਨਿਕ ਆ ਤੇ ਸਾਡੀ ਜਿਹੜੀ ਲੜਾਈ ਹੈ ਉਹ ਵਿਚਾਰਧਾਰਾ ਦੀ ਲੜਾਈ ਹੈ। ਵੱਡੇ ਚੌਧਰੀ ਸਾਹਿਬ ਦੀ ਵਿਚਾਰਧਾਰਾ ਪ੍ਰਦੇਸ਼ 'ਚ, ਦੇਸ਼ 'ਚ ਜਿੰਨੀ ਅਸੀਂ ਵਧਾਈਏ ਉਨੀ ਜੀ ਸਾਡੀ ਸਫਲਤਾ ਹੈ। ਤੇ ਅਸੀਂ ਕਿਸੇ ਨਾਲ ਆਪਣਾ ਮੁਕਾਬਲਾ ਨਹੀਂ ਮੰਨਦੇ। ਅਸੀਂ ਲੋਕਾਂ ਦੇ ਆਦਮੀ ਹਾਂ, ਲੋਕਾਂ ਦੀ ਸੇਵਾ ਕਰਨੀ ਹੈ ਤੇ ਅਸੀਂ ਆ ਕੇ ਸੇਵਾ ਕਰਾਂਗੇ।
ਚਲੋ ਤੁਹਾਨੂੰ ਸਾਡੇ ਨਾਲ ਗੁਰਪ੍ਰੀਤ ਗਿੱਲ ਜੀ ਵੀ ਉਹਨਾਂ ਨਾਲ ਜਾਂਦੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਵੀ Kgtv Haryana ਤੇ ਸਵਾਗਤ ਹੈ।
ਜੀ, ਤੁਹਾਡਾ ਸਭ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਡੈਮੋਕ੍ਰੇਸੀ ਦਾ ਥੰਮ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਲੋਕਾਂ ਦੇ ਵਿੱਚ ਅਸੀਂ ਵੀ ਪਿੰਡਾਂ ਪਿੰਡਾਂ ਜਾ ਰਹੇ, ਬੜੀ ਲਹਿਰ ਹੈ ਇਨੈਲੋ ਪਾਰਟੀ ਨੂੰ ਲੈ ਕੇ, ਹਨਾ। ਉਹ ਕਹਿੰਦੇ ਕਿ ਬਾਪੂ ਦੇਵੀ ਲਾਲ ਜੀ ਸੀ ਜਿਨ੍ਹਾਂ ਨੇ ਟਰੈਕਟਰ ਨੂੰ ਗੱਡਾ ਬਣਾਤਾ ਸੀ, ਜਦੋਂ ਕਿਸਾਨਾਂ ਨੂੰ ਰਾਹਤ ਮਿਲੀ ਸੀ ਸਭ ਤੋਂ ਪਹਿਲ ਉਹਨਾਂ ਨੇ ਕਦਮ ਚੱਕਿਆ ਸੀ। ਜਿਹੜੀ ਅੱਜ ਬੁਢਾਪਾ ਪੈਨਸ਼ਨ ਆ ਉਹ ਵੀ ਬਾਪੂ ਦੇਵੀ ਲਾਲ ਜੀ ਦੀ ਦੇਣ ਆ। ਉਹਨਾਂ ਲੋਕਾਂ ਨੂੰ ਕਿਵੇਂ
ਵੀ ਤਾਊ ਦੇਵੀ ਲਾਲ ਜੀ ਨੇ ਪੈਨਸ਼ਨ ਲਾਈ ਸੀ, ਤਾਊ ਦੇਵੀ ਲਾਲ ਜੀ ਨੇ ਗੱਡਾ ਬਣਾਇਆ ਸੀਗਾ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਤੁਸੀਂ ਹੁਣੇ ਅਰਜੁਨ ਜੀ ਨੂੰ ਇੱਕ ਸਵਾਲ ਦਿੱਤਾ, ਅਰਜੁਨ ਜੀ ਨੇ ਬੜਾ ਵਧੀਆ ਜਵਾਬ ਦਿੱਤਾ ਵੀ ਸਾਡੀ ਕਿਸੇ ਨਾਲ ਟੱਕਰ ਨਹੀਂ ਹੈ। ਟੱਕਰ ਉਹਨਾਂ ਦੀ, ਉਹ ਪਹਿਲੇ ਦੂਜੇ ਨੰਬਰ ਤੇ ਲੜਾਈ ਵਾਸਤੇ ਲੜੀ ਜਾਂਦੇ ਆ, ਅਸੀਂ ਤਾਂ ਪਹਿਲੇ ਨੰਬਰ ਤੇ ਆ। ਤੁਸੀਂ ਸ- ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੇਰੇ ਪੂਰੇ ਪਿੰਡ ਦੀ ਆਵਾਮ ਨੂੰ, ਮੇਰੇ ਚਾਚੇ ਤਾਇਆਂ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਇਸ ਜਿੱਤ ਨੂੰ ਬਹੁਤ ਵੱਡਾ ਕਰਕੇ ਚੌਧਰੀ ਅਭੈ ਸਿੰਘ ਚੌਟਾਲਾ ਦੀ ਝੋਲੀ 'ਚ ਪਾਉਣਾ ਹੈ ਔਰ ਵਿਧਾਨ ਸਭਾ ਦੇ ਵਿੱਚ ਇੱਕ ਸ਼ੇਰ ਸੀ, ਦੂਜੇ ਸ਼ੇਰ ਨੂੰ ਵੀ ਵਿਧਾਨ ਸਭਾ ਦੇ ਵਿੱਚ ਭੇਜਣ ਦਾ ਕੰਮ।
ਆਪਾਂ ਬਾਪੂ ਚੰਨਣ ਸਿੰਘ ਨੂੰ ਫੁੱਲ ਚਾੜਨੇ ਉਹਨਾਂ ਨੂੰ, ਆਪਾਂ ਬਾਪੂ ਚੰਨਣ ਸਿੰਘ ਨੂੰ ਫੁੱਲ ਚਾੜਨੇ ਨੇ ਟੂਵਲ ਪਿੰਡ ਚੋਂ
ਚਲੋ ਧੰਨਵਾਦ ਬਾਪ। ਹਾਂਜੀ,
ਹਾਂ,
ਜਿਤਾ ਕੇ।
ਬਾਪੂ ਚੰਨਣ ਸਿੰਘ ਜੀ ਮੇਰੇ ਪੜਨਾਨਾ ਜੀ ਸੀ।
ਹਾਂਜੀ, ਮੈਂ ਨਾਨਾ ਪੜਨਾਨਾ ਜੀ, ਮੈਂ ਉਹਨਾਂ ਵਾਸਤੇ ਕਹਿੰਦਾ ਕਿ ਉਹਨਾਂ ਨੂੰ ਆਪਾਂ ਸੱਚੀ ਸ਼ਰਧਾਂਜਲੀ ਦੇਣੀ ਹੈ ਕਿ ਇੱਥੋਂ ਭਾਈ ਅਰਜਨ ਜੀ ਨੂੰ ਜਿਤਾ ਕੇ ਆਪਾਂ ਸ਼ਰਧਾਂਜਲੀ ਦੇਣੀ ਹੈ ਕਿ ਸੱਚੀ ਜੀ ਆਪਾਂ ਇਹਨਾਂ ਦੇ ਵਾਸਤੇ ਆਹ ਕੰਮ ਕੀਤਾ।
ਅੱਛਾ, ਹਾਂ,
ਅੱਜ ਇਸ ਘਰ ਦੇ ਵਿੱਚ ਜਿਹੜਾ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ ਕਿ ਇਸ ਪਿੰਡ ਦੇ ਵਿੱਚ ਬੂਟਾ ਬਾਪੂ ਚੰਨਣ ਸਿੰਘ ਨੇ ਲਾਇਆ ਸੀ, ਅਸੀਂ ਉਸ ਬੂਟੇ ਦੀਆਂ ਟਹਿਣੀਆਂ, ਔਰ ਅੱਜ ਸਾਨੂੰ ਬੜੀ ਖੁਸ਼ੀ ਹੈ ਵੀ ਅਰਜੁਨ ਜੀ ਇਸ ਪਿੰਡ ਦੇ ਵਿੱਚ ਬਾਪੂ ਚੰਨਣ ਸਿੰਘ ਦੇ ਘਰ ਤੋਂ ਸ਼ੁਰੂਆਤ ਕਰ ਰਹੇ ਆ। ਇਸ ਪਿੰਡ ਦੀ ਜਿੱਤ ਤੇ ਅਰਜੁਨ ਜੀ ਦੀ ਜਿੱਤ ਜਿਹੜੀ ਆ ਬਾਪੂ ਚੰਨਣ ਸਿੰਘ ਨੂੰ ਇੱਕ ਸ਼ਰਧਾਂਜਲੀ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਚਲੋ ਧੰਨਵਾਦ ਜੀ।
ਬਹੁਤ ਬਹੁਤ ਵਧੀਆ ਜੀ, ਬਹੁਤ ਪਿੰਡ ਭਰਨਾ ਹੈ ਤੇ ਆਪਣੇ ਰਾਣੀਆਂ ਦਫ਼ਤਰ ਤੋਂ ਸ਼ੁਰੂ ਕਰਾਂਗੇ।
ਹਾਂਜੀ ਸਾਥੀਓ, ਤੋਂ Arjun Singh ji Chautala ਜੋ ਕਿ ਇਨੈਲੋ ਪਾਰਟੀ ਦੇ ਅਭੈ ਸਿੰਘ ਚੌਟਾਲਾ ਜੀ ਦੇ ਬੇਟੇ ਆ, ਬਾਪੂ ਦੇਵੀ ਲਾਲ ਜੀ ਦੇ ਪੜਪੋਤੇ ਆ, ਉਹ ਅੱਜ ਪਿੰਡ ਹਰੀਪੁਰਾ ਜਗਜੀਤ ਨਗਰ ਦੇ ਵਿੱਚ ਪਹੁੰਚੇ ਆ।
ਜ਼ਰੂਰ ਆਇਓ ਜੀ, ਆਸ਼ੀਰਵਾਦ ਦਿਓ ਜ਼ਰੂਰ। ਹੈ ਗਿਆਨ, ਤੂੰ ਵੀ ਆਣਾ ਬਾਰਾਂ ਤਾਰੀਖ ਨੂੰ। ਇਹ ਤਾਂ ਆਪਣਾ ਹੀ ਹੈ।
ਤੁਸੀਂ ਦੇਖ ਸਕਦੇ ਹੋ ਬਾਪੂ ਚੰਨਣ ਸਿੰਘ ਜੀ ਦੇ ਘਰ ਤੋਂ ਉਹਨਾਂ ਨੇ ਦੱਸਿਆ ਜਿਵੇਂ ਸ਼ੁਰੂਆਤ ਕੀਤੀ ਜਦੋਂ ਇਨੈਲੋ ਪਾਰਟੀ, ਪਹਿਲਾਂ ਵੀ ਅਸੀਂ ਦੱਸ ਚੁੱਕੇ ਕਿ ਹੋਂਦ ਵਿੱਚ ਆਈ, ਬਾਪੂ ਚੰਨਣ ਸਿੰਘ ਜੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਸੀ। ਹਾਂਜੀ ਦੋਸਤੋ, ਤੁਸੀਂ ਇਨੈਲੋ ਪਾਰਟੀ ਦੀ ਸੋਚ ਨੂੰ ਕਿਵੇਂ ਦੇਖਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸੋ। ਸਾਡੇ ਚੈਨਲ ਤੇ ਜੇ ਪਹਿਲੀ ਵਾਰੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ ਜੀ।